ਆ ਪਿੱਛੇ ਜਿਹੇ ਸਪੋਕਸਮੈਨ ਨੇ ਕੁਝ ਅਖਬਾਰਾਂ ਵਿੱਚ ਛਾਪ ਕੇ ਪਰਚੇ ਵੰਡੇ ਨੇ, ਜਿਹੜੇ ਤੁਹਾਡੇ ਤਾਈਂ ਕਈ ਵੀਰਾਂ ਨੇ ਪੜ੍ਹੇ ਹੋਣਗੇ। ਉਹਦੇ ਤੇ ਬੜਾ ਸਾਧ ਸੰਗਤ ਜੀ, ਕਈ ਗੁਰਸਿੱਖਾਂ ਨੂੰ, ਜਿਨ੍ਹਾਂ ਨੇ ਬਾਣੀ ਨਹੀਂ ਪੜ੍ਹੀ ਜਾਂ ਬਾਣੀ ਨੂੰ ਪੂਰੀ ਤਰ੍ਹਾਂ ਸਮਝਦੇ ਨਹੀਂ, ਉਹਨਾਂ ਦੇ ਮਨ 'ਚ ਸ਼ੰਕਾ ਪੈਦਾ ਹੋਇਆ। ਅਸਲ ਵਿੱਚ ਗੱਲ ਕੀ ਹੈ, ਉਹਨੇ ਅਧੂਰੀਆਂ ਪੰਕਤੀਆਂ ਛਾਪੀਆਂ ਨੇ, ਪੂਰੀਆਂ ਨਹੀਂ ਛਾਪੀਆਂ। ਉਹਨੇ ਉਹ ਪੱਖ ਛਾਪਿਆ ਜਿਹਦੀ ਸਾਨੂੰ ਸਮਝ ਨਾ ਆ ਸਕੇ, ਭੁਲੇਖਾ ਪਾਉਣ ਵਾਲਾ ਪੱਖ ਛਾਪਿਆ। ਕਿਉਂਕਿ ਗੁਰਬਾਣੀ ਦੀ ਇੱਕ ਪੰਕਤੀ 'ਚ ਸਵਾਲ ਹੁੰਦਾ ਤੇ ਅਗਲੀ ਪੰਕਤੀ 'ਚ ਜਵਾਬ ਹੁੰਦਾ। ਹੁਣ ਤੁਸੀਂ ਆਸਾ ਦੀ ਵਾਰ ਪੜ੍ਹਦੇ ਹੋ, ਜਿਉ ਜੋਰੂ ਸਿਰ ਨਾਵਣੀ, ਆਵੈ ਵਾਰੋ ਵਾਰ। ਇਹਦਾ ਅਰਥ, ਜੇ ਇਹਦਾ ਕੱਲੀ ਪੰਕਤੀ ਦਾ ਅਰਥ ਕਰੀਏ ਤੇ ਕਈ ਲੜ ਪੈਣਗੇ। ਇਹ ਗੁਰੂ ਨਾਨਕ ਸਾਹਿਬ ਦੀ ਪੰਕਤੀ ਹੈ, ਜਿਉ ਜੋਰੂ ਸਿਰ ਨਾਵਣੀ, ਹਰ ਇਸਤਰੀ ਨੂੰ ਮਹੀਨੇ ਪਿੱਛੋਂ ਸਿਰ ਨਹਾਣਾ ਪੈਂਦਾ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਜਦੋਂ ਇਹ ਗੱਲ ਪੜ੍ਹੋਗੇ, ਸਮਝੋਗੇ ਵੀ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਆ, ਵੀ ਮਹਾਰਾਜ ਤਾਂ ਇਹ ਕਹਿੰਦੇ ਆ ਵੀ ਅਪਵਿੱਤਰਤਾ, ਜੂਠ, ਗੰਦਗੀ ਜੀਵ ਦੇ ਨਾਲ ਜੁੜੀ ਹੋਈ ਹੈ ਤੇ ਖੁਆਰ ਕਰਦੀ ਹੈ। ਫਿਰ ਤੇ ਗੱਲ ਸਮਝ ਆਵੇਗੀ। ਤੇ ਜੇ ਪਹਿਲੀ ਪੰਕਤੀ ਪੜ੍ਹ ਕੇ ਉਹਦੇ ਗਲਤ ਅਰਥ ਕਰੀ ਜਾਓ ਤੇ ਸਾਧ ਸੰਗਤ ਜੀ, ਫਿਰ ਬਾਣੀ ਤੇ ਸ਼ੰਕਾ ਹੋਵੇਗਾ। ਇਸੇ ਤਰ੍ਹਾਂ ਫਰੀਦ ਦਾ ਬਚਨ ਹੈ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਹੇ। ਇਹ ਕਿਹੜੇ ਕੰਤ ਦੀ ਗੱਲ ਹੈ? ਕੌਣ ਸੁੱਤੀ, ਕੌਣ ਨਾ ਸੁੱਤੀ? ਜੇ ਕੋਈ ਸਮਝਦਾਰ ਹੋਵੇਗਾ ਤੇ ਉਹਨੂੰ ਪਤਾ ਲੱਗੇਗਾ, ਤੇ ਜੇ ਕੋਈ ਮੂਰਖ ਹੋਏਗਾ ਤੇ ਉਹ ਇਹਦਾ ਅਰਥ ਦੁਨਿਆਵੀ ਕਰਕੇ ਤੇ ਬਾਣੀ ਤੇ ਕਿੰਤੂ ਕਰਨ ਲੱਗ ਜਾਏਗਾ। ਸਮਝ ਦੇ ਅਨੁਸਾਰ, ਬੁੱਧੀ ਦੇ ਅਨੁਸਾਰ ਗਿਆਨ ਹੁੰਦਾ ਹੈ। ਤੇ ਸਾਧ ਸੰਗਤ ਜੀ, ਇਹਨਾਂ ਦੀ ਬੁੱਧੀ ਛੋਟੀ ਹੈ, ਇਹਨਾਂ ਨੂੰ ਕਾਮ ਵਾਸ਼ਨਾ ਚਿੰਬੜੀ ਹੋਈ ਦਿਮਾਗ ਦੇ ਉੱਤੇ। ਕਹਿੰਦੇ ਨੇ ਹਨੂਮਾਨ ਲੰਕਾ ਗਿਆ ਸੀਤਾ ਦੀ ਖਬਰ ਲੈਣ ਵਾਸਤੇ। ਸੀਤਾ ਉੱਥੇ ਰਾਵਣ ਦੀ ਕੈਦ ਵਿੱਚ ਅਸ਼ੋਕ ਵਾਟਿਕਾ 'ਚ ਬਗੀਚੀ 'ਚ ਬੈਠੀ ਹੋਈ ਸੀ। ਸੀਤਾ ਮਾਤਾ ਜੀ ਦੇ ਦਰਸ਼ਨ ਕਰਕੇ ਵਾਪਸ ਆਇਆ ਰਾਮਚੰਦਰ ਜੀ ਨੂੰ ਖਬਰ ਦੇਣ ਵਾਸਤੇ। ਰਾਮ ਜੀ ਪੁੱਛਦੇ ਨੇ, ਸੁਣਾ ਸੀਤਾ ਦੀ ਕੀ ਹਾਲਤ ਹੈ? ਕਹਿਣ ਲੱਗੇ, ਮਹਾਰਾਜ ਜਿਉਂਦੀ ਹੈ। ਤੇ ਰਾਮਚੰਦਰ ਜੀ ਕਹਿੰਦੇ, ਮਰੀ ਨਹੀਂ ਹਮ ਤੇ ਬਿਛਰਾਈ, ਮਰ ਨਹੀਂ ਗਈ ਸਾਡੇ ਤੋਂ ਵਿਛੜ ਕੇ।
ਹਨੂਮਾਨ ਕਹਿੰਦਾ, ਮਹਾਰਾਜ, ਮਰਦੀ ਕਿਵੇਂ? ਪ੍ਰਾਣ ਬਸੇ ਪਦ ਪੰਕਜ ਮੇ, ਜਮ ਆਵਤ ਹੈ ਪਰ ਪਾਵਤ ਨਾਹੀ। ਸੀਤਾ ਦੇ ਪ੍ਰਾਣ ਤਾਂ ਹਜੂਰ ਦੇ ਚਰਨਾਂ 'ਚ ਵਸੇ ਹੋਏ ਨੇ। ਉੱਥੇ ਜਦੋਂ ਜਮ ਆਉਂਦੇ ਨੇ, ਸਰੀਰ ਵੇਖ ਕੇ ਮੁੜ ਜਾਂਦੇ ਨੇ, ਉਹ ਮਰ ਵੀ ਨਹੀਂ ਸਕਦੀ ਤੇ ਜੀ ਵੀ ਨਹੀਂ ਸਕਦੀ। ਉਹਦੇ ਮਨ ਵਿੱਚ ਤੁਹਾਡਾ ਪ੍ਰੇਮ ਵਸਿਆ ਹੋਇਆ। ਅੱਛਾ ਹਨੂਮਾਨ, ਇੱਕ ਹੋਰ ਗੱਲ ਦੱਸ, ਜਿਸ ਬਾਗ ਵਿੱਚ ਤੂੰ ਗਿਆ ਸੀ, ਜਿਸ ਬਗੀਚੀ 'ਚ ਸੀਤਾ ਬੈਠੀ ਸੀ, ਅਸ਼ੋਕ ਵਾਟਿਕਾ ਦੇ ਫੁੱਲ ਕਿਹੋ ਜਿਹੇ ਸਨ, ਕਿਹੜੇ ਰੰਗ ਦੇ ਸਨ? ਹਨੂਮਾਨ ਕਹਿਣ ਲੱਗਾ, ਮਹਾਰਾਜ, ਮੈਨੂੰ ਤਾਂ ਇਹ ਨਜ਼ਰ ਆਉਂਦਾ ਹੈ ਵੀ ਉਸ ਬਗੀਚੀ ਦੇ ਫੁੱਲ ਲਾਲ ਸਨ। ਰਾਮ ਜੀ ਕਹਿਣ ਲੱਗੇ, ਨਹੀਂ ਹਨੂਮਾਨ, ਤੈਨੂੰ ਭੁਲੇਖਾ ਲੱਗ ਰਿਹਾ, ਕਿਉਂਕਿ ਅਸੀਂ ਵੀ ਅੰਤਰ ਆਤਮਾ ਨਾਲ ਉਹ ਜਗ੍ਹਾ ਵੇਖੀ ਹੈ, ਉੱਥੋਂ ਦੇ ਫੁੱਲ ਚਿੱਟੇ ਹਨ। ਨਹੀਂ ਨਹੀਂ ਮਹਾਰਾਜ, ਫੁੱਲ ਲਾਲ ਹਨ। ਮਹਾਰਾਜ ਕਹਿੰਦੇ, ਨਹੀਂ, ਚਿੱਟੇ ਹਨ। ਕਹਿੰਦਾ, ਨਹੀਂ, ਲਾਲ ਹਨ। ਹੱਸ ਪਏ ਰਾਮਚੰਦਰ ਜੀ, ਕਹਿਣ ਲੱਗੇ, ਤੈਨੂੰ ਲਾਲ ਪਤਾ ਕਿਉਂ ਨਜ਼ਰ ਆਉਂਦੇ ਨੇ? ਤੇਰੀਆਂ ਅੱਖਾਂ 'ਚ ਲਹੂ ਉਤਰਿਆ ਹੋਇਆ ਸੀ, ਗੁੱਸਾ ਤੈਨੂੰ ਆਇਆ ਹੋਇਆ ਸੀ ਰਾਵਣ ਦੇ ਖਿਲਾਫ, ਤੇ ਜਦੋਂ ਤੇਰੇ ਅੰਦਰ ਗੁੱਸਾ ਸੀ, ਤੈਨੂੰ ਲਾਲ ਨਜ਼ਰ ਆਉਂਦੇ ਸਨ। ਸਾਧ ਸੰਗਤ ਜੀ, ਮੇਰੇ ਹਜੂਰ ਬਾਣੀ 'ਚ ਕਹਿੰਦੇ ਨੇ, ਸੁਖੀਏ ਕਉ ਪੇਖੈ ਸਭ ਸੁਖੀਆ। ਸੁਖੀ ਬੰਦੇ ਨੂੰ ਸਾਰੀ ਦੁਨੀਆ ਸੁਖੀ ਨਜ਼ਰ ਆਉਂਦੀ ਹੈ। ਰੋਗੀ ਕੈ ਭਾਣੈ ਸਭ ਰੋਗੀ। ਰੋਗੀ ਨੂੰ ਸਾਰੇ ਰੋਗੀ ਨਜ਼ਰ ਆਉਂਦੇ ਨੇ। ਜਿਨ੍ਹਾਂ ਦੀਆਂ ਅੱਖਾਂ ਵਿੱਚ ਕਾਮ ਵਾਸ਼ਨਾ ਹੈ ਨਾ, ਉਹਨਾਂ ਨੂੰ ਗੁਰਬਾਣੀ ਵੀ ਕਾਮ ਵਾਸ਼ਨਾ ਵਾਲੀ ਨਜ਼ਰ ਆਉਣ ਲੱਗ ਪਈ ਹੈ, ਕਿਉਂਕਿ ਜੈਸੀ ਦ੍ਰਿਸ਼ਟੀ ਹੈ ਵੈਸੀ ਸ੍ਰਿਸ਼ਟੀ ਹੈ। ਗਿਆਨ ਅਵਸਥਾ ਮੁਤਾਬਕ ਹੁੰਦਾ ਜੇ। ਇੱਕ ਬੱਚੇ ਨੂੰ ਤੁਸੀਂ ਊੜਾ ਐੜਾ ਸਿਖਾ ਰਹੇ ਹੋ, ਇੱਕ ਬੱਚਾ ਪੰਜਵੀਂ 'ਚ ਪੜ੍ਹ ਰਿਹਾ ਹੈ, ਉਹ ਬੱਚਿਆਂ ਦੇ ਅੱਗੇ ਪਹਿਲੀ ਤੋਂ ਦੂਜੀ, ਚੌਥੀ, ਪੰਜਵੀਂ, 10ਵੀਂ ਵਾਲੇ ਬੱਚੇ ਅੱਗੇ ਜੇ ਤੁਸੀਂ ਐਮਏ ਦੀ ਕਿਤਾਬ ਰੱਖੋਗੇ, ਉਸ ਨੂੰ ਨਹੀਂ ਸਮਝ ਆਏਗੀ। ਐਮਏ ਦੀ ਕਿਤਾਬ ਪਹਿਲੀ, ਦੂਜੀ, ਪੰਜਵੀਂ, 10ਵੀਂ ਵਾਲੇ ਨੂੰ ਨਹੀਂ ਸਮਝ ਆਏਗੀ। ਕਿਤੇ ਕਰਕੇ ਵੇਖ ਲਓ, ਜਿਹੜਾ ਬੀਏ ਕਰਕੇ ਐਮਏ 'ਚ ਦਾਖਲਾ ਲਵੇਗਾ, ਉਹਨੂੰ ਐਮਏ ਦੀ ਕਿਤਾਬ ਸਮਝ ਆਵੇਗੀ, ਫਿਰ ਵੀ ਕਿਸੇ ਮਾਸਟਰ ਦੀ ਲੋੜ ਪਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਾਂ ਫਿਰ ਕਰਕੇ ਵੇਖ ਲਓ, ਕਿਸੇ ਪਹਿਲੀ ਦੂਜੀ ਵਾਲੇ ਦੇ ਅੱਗੇ ਰੱਖੋ ਕਿਤਾਬ ਐਮਏ ਦੀ, ਉਹ ਸਮਝ ਆ ਜਾਏਗੀ ਉਹਨੂੰ? ਬਿਲਕੁਲ ਨਹੀਂ ਆਉਂਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੇ ਨਹੀਂ ਪੜ੍ਹਿਆ, ਭਾਈ ਗੁਰਦਾਸ ਜਿਨ੍ਹਾਂ ਨੇ ਨਹੀਂ ਪੜ੍ਹਿਆ, ਭਾਈ ਨੰਦ ਲਾਲ ਨੂੰ ਜਿਨ੍ਹਾਂ ਨੇ ਨਹੀਂ ਪੜ੍ਹਿਆ, ਉਹ ਦਸਮ ਗ੍ਰੰਥ ਤੇ ਕਿਤਾਬਾਂ ਲਿਖਣ ਲੱਗ ਪਏ ਨੇ।
ਉਹਨਾਂ ਨੂੰ ਕੀ ਸਮਝ ਆਏਗੀ, ਕੀ ਪਤਾ ਲੱਗੇਗਾ? ਅਖੇ ਜੀ ਇਹਦੇ 'ਚ ਅਸ਼ਲੀਲ ਲਿਖਿਆ ਹੋਇਆ, ਇਹਦੇ ਵਿੱਚ ਬੰਦੇ ਦੇ ਸਰੀਰ ਦੇ ਅੰਗਾਂ ਬਾਰੇ ਲਿਖਿਆ ਹੋਇਆ। ਸਾਧ ਸੰਗਤ ਜੀ, ਇਹ ਦੱਸੋ, ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਜਦੋਂ ਗੁਰਦੁਆਰੇ ਆਉਂਦੇ ਨੇ, ਮੰਦਰ ਜਾਂਦੇ ਨੇ, ਕਿਤੇ ਜਾਂਦੇ ਧਰਮ ਸਥਾਨ ਤੇ, ਜਿਹੜੇ ਸਾਡੇ ਸਰੀਰ ਦੇ ਅੰਗ ਨੇ ਉਹ ਘਰ ਰੱਖ ਕੇ ਆਉਂਦੇ ਨੇ? ਸਾਡੇ ਸਰੀਰ 'ਚ ਅੱਖਾਂ ਵੀ ਨੇ, ਕੰਨ ਵੀ ਨੇ, ਨੱਕ ਵੀ ਹੈ, ਹੱਥ ਵੀ ਨੇ, ਪੈਰ ਵੀ ਨੇ। ਸਾਡੇ ਸਰੀਰ ਦੇ ਕੁਝ ਅੰਗ ਉਹ ਵੀ ਨੇ ਜਿਹੜੇ ਅਸੀਂ ਢੱਕ ਕੇ ਰੱਖਦੇ ਹਾਂ, ਢੱਕ ਕੇ ਰੱਖਦੇ ਹਾਂ, ਪਰ ਉਹ ਅਸੀਂ ਘਰ ਰੱਖ ਕੇ ਨਹੀਂ ਆਉਂਦੇ, ਢੱਕ ਕੇ ਰੱਖਦੇ ਹਾਂ। ਕਿਉਂ? ਮਰਿਆਦਾ ਬਣੀ ਹੋਈ। ਗੁਰੂ ਸਾਹਿਬ ਜੀ ਨੇ ਸਾਨੂੰ ਸਾਰੇ ਸਰੀਰ ਬਾਰੇ ਤੇ ਸਾਰੇ ਆਤਮਿਕ ਅਵਸਥਾ ਬਾਰੇ ਗਿਆਨ ਦੇਣਾ। ਹੁਣ ਡਾਕਟਰੀ ਪੜ੍ਹਾਈ ਜਾਂਦੀ ਹੈ, ਸਾਡੀਆਂ ਬੱਚੀਆਂ ਨਰਸ ਦਾ ਕੋਰਸ ਕਰਦੀਆਂ ਨੇ, ਡਾਕਟਰੀ ਦਾ ਕੋਰਸ ਕਰਦੀਆਂ ਨੇ, ਉੱਥੇ ਉਹਨਾਂ ਨੂੰ ਸਰੀਰ ਦੇ ਸਾਰੇ ਅੰਗਾਂ ਬਾਰੇ ਪੜ੍ਹਾਇਆ ਜਾਂਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਪੜ੍ਹਾਇਆ ਜਾਂਦਾ ਕਿ ਡਾਕਟਰ ਬਣਨਾ, ਉਹਨੇ ਕੱਲ੍ਹ ਨੂੰ ਇਲਾਜ ਕਰਨਾ, ਸਾਰੇ ਅੰਗਾਂ ਦਾ ਕਰਨਾ, ਕਿਹੜੇ ਅੰਗ ਵਿੱਚ ਕਿਹੜੀ ਨਸ ਹੈ, ਕਿਹੜੇ ਅੰਗ ਵਿੱਚ ਕੀ ਨੁਕਸ ਪੈ ਸਕਦਾ, ਸਾਰਾ ਪੜ੍ਹਾਇਆ ਜਾਂਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਖਾਲਸੇ ਨੂੰ ਸਾਰਾ ਗਿਆਨ ਦੇਣਾ ਹੈ ਤਾਂ ਕਿ ਖਾਲਸਾ ਹਰ ਪੱਖ ਤੋਂ ਪਰਿਪੂਰਨ ਹੋ ਜਾਵੇ। ਤੇ 405 ਚਰਿੱਤਰ ਲਿਖੇ ਨੇ, ਉਹਦੇ ਵਿੱਚ ਬਹਾਦਰ ਇਸਤਰੀਆਂ ਦੇ ਚਰਿੱਤਰ ਵੀ ਨੇ, ਨਾਰਮਲ ਇਸਤਰੀਆਂ ਦੇ ਚਰਿੱਤਰ ਵੀ ਨੇ, ਕਪਟੀ ਇਸਤਰੀਆਂ ਦੇ ਚਰਿੱਤਰ ਵੀ ਨੇ, ਤੇ 70-80 ਚਰਿੱਤਰ ਬੰਦਿਆਂ ਦੇ ਵੀ ਨੇ। ਸਾਰੇ ਚਰਿੱਤਰ ਔਰਤਾਂ ਦੇ ਨਹੀਂ। ਜਿੱਥੇ ਬੰਦਿਆਂ ਦੇ ਚਰਿੱਤਰ ਨੇ ਉੱਥੇ ਇਤ ਸ੍ਰੀ ਚਰਿੱਤਰੋਪਖਿਆਨੇ ਪੁਰਖ ਚਰਿੱਤਰੇ ਲਿਖਿਆ ਹੋਇਆ। ਜਿੱਥੇ ਇਸਤਰੀ ਦੇ ਚਰਿੱਤਰ ਹੈ ਉੱਥੇ ਇਤ ਸ੍ਰੀ ਚਰਿੱਤਰੋਪਖਿਆਨੇ ਤ੍ਰਿਆ ਚਰਿੱਤਰੇ ਲਿਖਿਆ ਹੋਇਆ। ਪੜ੍ਹ ਕੇ ਵੇਖੋ ਦਸਮ ਗ੍ਰੰਥ ਕਿਉਂ ਲਿਖੇ ਨੇ ਚਰਿੱਤਰ। ਤੁਸੀਂ ਇਹ ਪੁੱਛੋਗੇ ਵੀ ਚਰਿੱਤਰ ਕਿਉਂ ਲਿਖੇ ਨੇ? ਮੈਨੂੰ ਇਹ ਦੱਸੋ ਖਾਲਸਾ ਕੀ ਹੈ? ਖਾਲਸਾ ਇੱਕ ਫੌਜ ਹੈ, ਤੇ ਫੌਜ ਹਮੇਸ਼ਾ ਲੜਾਈ ਦੇ ਮੈਦਾਨ 'ਚ ਰਹਿੰਦੀ ਹੈ, ਕੈਂਪਾਂ 'ਚ ਰਹਿੰਦੀ ਹੈ, ਘਰ ਤੋਂ ਬਾਹਰ ਰਹਿੰਦੀ ਹੈ। ਜਿਹੜਾ ਬੰਦਾ ਫੌਜੀ ਹੈ, ਘਰ ਤੋਂ ਬਾਹਰ ਰਹਿੰਦਾ, ਉਹਦਾ ਕਰੈਕਟਰ ਕਿਸੇ ਵੇਲੇ ਵੀ ਡਾਵਾਂਡੋਲ ਹੋ ਸਕਦਾ। ਆ ਜਿਹੜੀ ਸਭ ਤੋਂ ਵੱਡੀ ਵਰਲਡ ਦੀ ਲੜਾਈ ਛਿੜੀ ਹੋਈ ਹੈ ਇਸ ਟਾਈਮ ਲਦੇਨ ਦੀ ਤੇ ਅਮਰੀਕਾ ਦੀ ਹੈ।
ਲਾਦੇਨ ਤੇ ਅਮਰੀਕਾ ਦੀ ਲੜਾਈ ਦੀ ਭੂਮਿਕਾ ਕੀ ਹੈ, ਇਹ ਸਮਝ ਲਓ ਪਹਿਲਾਂ। ਅੱਜ ਤੋਂ 15 ਸਾਲ ਪਹਿਲਾਂ ਮੱਕੇ ਦੇ ਵਿੱਚ, ਅਰਬ ਦੇ ਵਿੱਚ ਅਮਰੀਕਾ ਦੀਆਂ ਫੌਜਾਂ ਆਈਆਂ ਸੀ, ਅਰਬ ਸਰਕਾਰ ਨੇ ਮੰਗਾਈਆਂ ਸੀ। ਤੇ ਜਦੋਂ ਉਹ ਫੌਜੀ ਉੱਥੇ ਬੈਠੇ ਰਹੇ, 2-3 ਸਾਲ ਬੈਠੇ ਰਹੇ, 4 ਸਾਲ ਬੈਠੇ ਰਹੇ, ਤੇ ਜਿਹੜੇ ਅਰਬ ਦੀਆਂ ਔਰਤਾਂ ਸਨ, ਮੁਸਲਮਾਨ ਔਰਤਾਂ, ਉਹ ਉੱਥੋਂ ਦੀ ਸਰਕਾਰ ਨੇ ਉਹਨਾਂ ਫੌਜੀਆਂ ਨੂੰ ਦਿੱਤੀਆਂ। ਜਦੋਂ ਉਹ ਲਦੇਨ ਨੇ ਵੇਖੀਆਂ ਤੇ ਉਹਦੇ ਮਨ 'ਚ ਇਹ ਭਾਵਨਾ ਆਈ ਵੀ ਇਹ ਜਿਹੜੇ ਫੌਜੀ ਹਨ ਸਭ ਅਮਰੀਕਾ ਦੇ, ਸਾਡੇ ਦੇਸ਼ ਵਿੱਚ ਆ ਕੇ ਸਾਡੇ ਧਰਮ ਸਥਾਨਾਂ ਦੀ ਬੇਅਦਬੀ ਕਰ ਰਹੇ ਨੇ, ਤੇ ਲੜਾਈ ਛਿੜ ਗਈ। ਗੁਰੂ ਗੋਬਿੰਦ ਸਿੰਘ ਨੂੰ ਵੀ ਪਤਾ ਸੀ ਕਿ ਮੇਰਾ ਖਾਲਸਾ ਫੌਜ ਹੈ ਤੇ ਕਿਤੇ ਮੇਰੇ ਖਾਲਸੇ ਨੂੰ ਕੋਈ ਇਹੋ ਜਿਹਾ ਜਾਲ ਪਾ ਕੇ ਆਪਣੇ ਚਰਿੱਤਰ ਤੋਂ, ਆਪਣੇ ਕਰੈਕਟਰ ਤੋਂ ਥੱਲੇ ਨਾ ਗੇਰ ਦੇਵੇ। 405 ਚਰਿੱਤਰ ਲਿਖ ਕੇ ਸਾਵਧਾਨ ਸਾਵਧਾਨ ਕਰਦਿਆਂ ਹੋਇਆਂ 20ਵੇਂ ਚਰਿੱਤਰ 'ਚ ਪਹਿਲਾਂ ਹੀ ਲਿਖ ਦਿੱਤਾ, ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ, ਕਿ ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਮੇਰੇ ਪਿਤਾ ਗੁਰੂ ਤੇਗ ਬਹਾਦਰ ਨੇ ਮੈਨੂੰ ਸਿੱਖਿਆ ਦਿੱਤੀ ਹੈ। ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ, ਪੂਤ ਇਹੈ ਪਰਨ ਤੋਹੇ। ਪੁੱਤਰ ਤੈਨੂੰ ਸਹੁੰ ਲੱਗੇ, ਮੈਂ ਤੈਨੂੰ ਪ੍ਰਣ ਕਰਾ ਰਿਹਾ। ਪੂਤ ਇਹੈ ਪਰਨ ਤੋਹੇ, ਪ੍ਰਾਣ ਜਬ ਲਗ ਘਟ ਥਾਰੇ। ਜਿੰਨਾ ਚਿਰ ਤੂੰ ਜਿਉਂਦਾ ਰਵੇਂ ਪੁੱਤਰ, ਇੱਕ ਗੱਲ ਦਾ ਖਿਆਲ ਰੱਖੀਂ, ਨਿਜ ਨਾਰੀ ਕੇ ਸਾਥ ਨਿਤ ਤੁਮ ਨੇਹ ਬਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨ ਜਈਓ। ਆਪਣੀ ਪਤਨੀ ਧਰਮ ਪਤਨੀ ਹੈ, ਇਸ ਤੋਂ ਇਲਾਵਾ ਵੱਡੀਆਂ ਮਾਵਾਂ ਨੇ, ਬਰਾਬਰ ਦੀਆਂ ਭੈਣਾਂ ਨੇ, ਛੋਟੀਆਂ ਧੀਆਂ ਨੇ। ਵੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਤੇ ਗੁਰੂ ਗੋਬਿੰਦ ਸਿੰਘ ਨੇ ਇਹ ਬਚਨ 20ਵੇਂ ਚਰਿੱਤਰ 'ਚ ਲਿਖੇ ਨੇ। ਔਰ ਜਿਹੜੀ ਤੁਸੀਂ ਅੰਮ੍ਰਿਤ ਦੀ ਬਾਣੀ ਪੜ੍ਹਦੇ ਹੋ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਜਿਹੜੀ ਅੰਮ੍ਰਿਤ ਤੇ ਵੀ ਪੜ੍ਹੀ ਜਾਂਦੀ ਹੈ, ਸਵੇਰ ਦੇ ਨਿਤਨੇਮ 'ਚ ਵੀ ਪੜ੍ਹੀ ਜਾਂਦੀ ਹੈ, ਤੇ ਸ਼ਾਮ ਨੂੰ ਰਹਿਰਾਸ ਦੇ ਵਿੱਚ ਵੀ ਰੋਜ਼ ਹਰਿਮੰਦਰ ਸਾਹਿਬ ਤੋਂ ਟੀਵੀ ਤੇ ਸੁਣਦੇ ਹੋ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਉਹ 405ਵਾਂ ਚਰਿੱਤਰ ਹੀ ਹੈ ਲਾਸਟ। ਕਹਿੰਦੇ ਨਹੀਂ ਜੀ, ਅੱਗੋਂ ਫਿਰ ਦੇਖੋ, ਅੱਗੋਂ ਦੀ ਅੱਗੇ ਚਲੀ ਜਾਂਦੇ। ਕਹਿੰਦੇ ਨਹੀਂ ਜੀ, ਕੁਝ ਬਾਣੀ ਨੂੰ ਤੇ ਅਸੀਂ ਮੰਨਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਦੀ ਹੈ, ਥੋੜ੍ਹੀ ਬਾਣੀ ਕਹਿੰਦੇ ਉਹਨਾਂ ਦੀ ਹੈ, ਥੋੜ੍ਹੀ ਨਹੀਂ ਹੈ। ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ, ਮੈਂ ਕਿਹਾ ਇਹ ਦੱਸੋ, ਇੱਕ ਮੁਰਗੀ ਆਂਡਾ ਦੇਵੇਗੀ ਜਾਂ ਮੀਟ ਦੇਵੇਗੀ?
ਜਾਂ ਤਾਂ ਮੁਰਗੀ ਤੋਂ ਆਂਡਾ ਲੈ ਲਓ ਤੇ ਜਾਂ ਉਹਦਾ ਮੀਟ ਬਣਾ ਲਓ। ਹੁਣ ਮੁਰਗੀ ਆਂਡਾ ਵੀ ਦੇਈ ਜਾਵੇ, ਅੱਧੀ ਮੁਰਗੀ ਆਂਡਾ ਦੇਵੇ, ਅੱਧੀ ਮੁਰਗੀ ਦੀ ਆਪਾਂ ਸਬਜ਼ੀ ਖਾਈਏ, ਏਦਾਂ ਨਹੀਂ ਨਾ ਹੋ ਸਕਦਾ। ਇਹ ਤਾਂ ਸੰਸਕ੍ਰਿਤ ਜਦੋਂ ਨਿਆਏ ਪੜ੍ਹਾਏ ਜਾਂਦੇ ਆ ਨਾ, ਉੱਥੇ ਇਹ ਨਿਆਏ ਆਉਂਦਾ, ਅਰਧ ਯਰਤ ਕਾ ਨਿਆਏ। ਅੱਧੀ ਮੁਰਗੀ ਆਂਡੇ ਲਈ ਤੇ ਅੱਧੀ ਮੁਰਗੀ ਕਹਿੰਦੇ ਸਬਜ਼ੀ ਲਈ ਰੱਖ ਲਓ। ਕਦੀ ਹੋ ਸਕਦਾ ਇਵੇਂ? ਹੋਇਆ ਕਦੀ? ਇੱਕੋ ਕੰਮ ਕਰੇਗੀ ਵਿਚਾਰੀ ਉਹ। ਉਹ ਕਮਲਿਓ, ਇਹ ਕਦੀ ਹੋ ਸਕਦਾ ਵੀ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਹੋਵੇ ਤੇ ਚੌਪਈ ਕਿਸੇ ਹੋਰ ਦੀ ਹੋਵੇ? ਭਾਈ ਮਨੀ ਸਿੰਘ ਗਲਤ ਲਿਖ ਸਕਦੇ ਬਾਣੀ ਕਦੀ? ਭਾਈ ਮਨੀ ਸਿੰਘ ਨੇ ਸਾਰੀ ਬਾਣੀ ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ ਕਰਕੇ ਲਿਖਿਆ। ਜੇ ਭਾਈ ਮਨੀ ਸਿੰਘ ਨੂੰ ਇਹ ਸ਼ੱਕ ਹੁੰਦਾ ਵੀ ਇਹ ਗੁਰੂ ਸਾਹਿਬ ਦੀ ਬਾਣੀ ਨਹੀਂ, ਉਹ ਇੱਕ ਉੱਤੇ ਨਾ ਲਿਖਦੇ ਪਾਤਸ਼ਾਹੀ ਦਸਵੀਂ। ਐਸਾ ਭੁਲੇਖਾ ਜੋ ਗੁਰੂ ਕੀ ਬਾਣੀ ਵਾਸਤੇ ਪਾਇਆ ਜਾ ਰਿਹਾ, ਉਹਦਾ ਕਾਰਨ ਕੀ ਹੈ? ਮੇਰੇ ਨਾਲ ਵੀਰ ਕਸ਼ਮੀਰ ਸਿੰਘ ਜੀ ਆਏ ਹੋਏ ਨੇ, ਦੱਸਣਗੇ ਵੇਰਵਾ। ਪਰ ਮੈਂ ਇੱਕ ਗੱਲ ਕਹਿ ਰਿਹਾ, ਇੱਕ ਤਾਂ ਸਾਡੇ ਅੰਦਰ ਵੀਰ ਰਸ ਖਤਮ ਕਰਨਾ ਚਾਹੁੰਦੇ ਨੇ। ਸਿੰਘਾਂ 'ਚ ਜਿਹੜਾ ਜੋਸ਼ ਆਉਂਦਾ, ਦੇਹ ਸ਼ਿਵਾ ਬਰ ਮੋਹਿ ਹੈ ਪੜ੍ਹ ਕੇ, ਇਹ ਨਾ ਪੜ੍ਹਨਗੇ ਨਾ ਆਵੇਗਾ ਜੋਸ਼। ਜਿਹੜੀ ਆ ਕਿਰਪਾਨਾਂ ਪਾਈ ਫਿਰਦੇ ਨੇ ਸਿੱਖ, ਇਹ ਕਿਰਪਾਨਾਂ ਕਿਵੇਂ ਲਹਿਣਗੀਆਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਕਿਰਪਾਨ ਪਾਉਣ ਬਾਰੇ ਲਿਖਿਆ ਕੋਈ ਨਹੀਂ। ਮਹਾਰਾਜ ਆਦਿ ਵਿੱਚ ਤਾਂ ਨਹੀਂ ਲਿਖਿਆ ਕਿਤੇ ਕਿਰਪਾਨ ਪਾਉਣ ਵਾਸਤੇ। ਕਿੱਥੇ ਲਿਖਿਆ ਫਿਰ? ਤੁਹਾਨੂੰ ਵੀ ਕੋਈ ਪੁੱਛੇ, ਤੁਸੀਂ ਕਹਿ ਸਕਦੇ ਹੋ ਕਿ ਦਸਮ ਗ੍ਰੰਥ ਵਿੱਚ ਲਿਖਿਆ, ਕਿਰਪਾਨ ਪਾਣ ਧਾਰੀਅੰ ਕਰੋਰ ਪਾਪ ਟਾਰੀਅੰ। ਕਿਰਪਾਨ ਪਾਣ ਧਾਰੀਅੰ, ਦਸਮ ਗ੍ਰੰਥ ਲਿਖਿਆ ਗੁਰੂ ਗੋਬਿੰਦ ਸਿੰਘ ਨੇ। ਜਿਸ ਪਿਤਾ ਨੂੰ ਸ਼ਸਤਰਾਂ ਨਾਲ ਪ੍ਰੇਮ ਸੀ, ਅੱਜ ਵੀ ਮੇਰੇ ਪਾਤਸ਼ਾਹ ਦੇ ਤਖਤ ਕੇਸਗੜ੍ਹ ਚਲੇ ਜਾਓ, ਤਖਤ ਦੇ ਉੱਤੇ ਸ਼ਸਤਰਾਂ ਦਾ ਪ੍ਰਕਾਸ਼ ਹੈ। ਤਖਤ ਪਟਨਾ ਸਾਹਿਬ ਚਲੇ ਜਾਓ, ਸ਼ਸਤਰਾਂ ਦਾ ਪ੍ਰਕਾਸ਼ ਹੈ। ਸ੍ਰੀ ਅਕਾਲ ਤਖਤ ਸਾਹਿਬ ਚਲੇ ਜਾਓ, ਸ਼ਸਤਰਾਂ ਦਾ ਪ੍ਰਕਾਸ਼ ਹੈ। ਹਜੂਰ ਸਾਹਿਬ ਚਲੇ ਜਾਓ, ਸ਼ਸਤਰਾਂ ਦਾ ਪ੍ਰਕਾਸ਼ ਹੈ। ਜਿਹੜੇ ਪਿਤਾ ਦਾ ਸ਼ਸਤਰਾਂ ਨਾਲ ਪ੍ਰੇਮ ਹੈ, ਉਹੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ। ਆਖੇ ਜੀ ਜਾਪ ਸਾਹਿਬ ਨੂੰ ਮੰਨਦੇ ਅਸੀਂ, ਪਰ ਇਹ ਜਿਹੜੀ ਭੋਗ ਬਿਲਾਸ ਵਾਲੀ ਬਾਣੀ ਹੈ ਨਾ, ਕਿਹੜੀ ਚੰਡੇ ਤ੍ਰਿਆ ਚਰਿੱਤਰ ਨਹੀਂ ਮੰਨਦੇ। ਮੈਂ ਕਿਹਾ ਜਾਪ ਸਾਹਿਬ 'ਚ ਵੀ ਲਿਖਿਆ ਭੋਗ ਬਿਲਾਸ ਬਾਰੇ। ਕਹਿੰਦੇ ਕਿੱਥੇ? ਮੈਂ ਕਿਹਾ ਨਮੋ ਭੋਗ ਭੋਗੇ। ਉਹ ਪਰਮੇਸ਼ਰ ਭੋਗੀਆਂ 'ਚ ਭੋਗੀ ਵੀ ਹੈ, ਕਿਉਂ ਕਿ ਨਹੀਂ ਹੈ? ਨਮੋ ਭੋਗ ਭੋਗੇ, ਭੋਗੀਆਂ ਵਿੱਚ ਭੋਗੀ, ਜੋਗੀ ਅੰਦਰ ਜੋਗੀਆ, ਤੂੰ ਭੋਗੀ ਅੰਦਰ ਭੋਗੀਆ। ਰੱਬ ਕਿਹਦੇ 'ਚ ਨਹੀਂ ਵਸਦਾ? ਰੱਬ ਜੋਗੀ 'ਚ ਵੀ ਵਸਦਾ ਹੈ, ਰੱਬ ਭੋਗੀ 'ਚ ਵੀ ਵਸਦਾ ਹੈ। ਫਿਰ ਕਹਿੰਦੇ ਜੀ ਅਸੀਂ ਕੁਦਰਤ ਨੂੰ ਮੰਨਦੇ ਹਾਂ। ਮੈਂ ਕਿਹਾ ਫਿਰ ਕੁਦਰਤ ਨੂੰ ਮੰਨ ਲਓ। ਕੁਦਰਤ ਨੇਕੀਆਂ, ਕੁਦਰਤ ਬਦੀਆਂ। ਜਿੰਨੀ ਨੇਕੀ ਹੋ ਰਹੀ ਹੈ ਦੁਨੀਆ 'ਚ, ਉਹ ਵੀ ਕੁਦਰਤ ਹੈ, ਔਰ ਜਿੰਨੀ ਬਦੀ ਹੋ ਰਹੀ ਹੈ, ਉਹ ਵੀ ਕੁਦਰਤ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਦੀ ਵੱਲੋਂ ਹਟਾ ਕੇ ਨੇਕੀ ਦੇ ਰਾਹ ਪਾਉਣਾ ਚਾਹੁੰਦੇ ਨੇ, ਤੁਸੀਂ ਬਦੀ ਵੱਲ ਜਾਣਾ ਚਾਹੁੰਦੇ ਹੋ। ਇਹ ਦੱਸੋ, ਜਿਹੜੇ 70 ਚੈਨਲ ਟੀਵੀ ਦੇ ਚੱਲ ਰਹੇ ਨੇ, ਉੱਥੇ ਗੰਦਾ ਨਾਚ ਹੋ ਰਿਹਾ ਹੈ, ਅਸ਼ਲੀਲਤਾ, ਪਿਓ ਵੀ ਕੁਰਸੀ ਤੇ ਬਹਿ ਕੇ ਵੇਖੀ ਜਾਂਦਾ, ਧੀ ਵੀ ਵੇਖੀ ਜਾਂਦੀ, ਭੈਣ ਭਰਾ ਵੀ ਵੇਖੀ ਜਾਂਦੇ, ਮਾਂ ਪੁੱਤਰ ਵੇਖੀ ਜਾਂਦੇ, ਤੁਹਾਨੂੰ ਉਹ ਕਿਉਂ ਨਹੀਂ ਨਜ਼ਰ ਆਉਂਦਾ? ਇਹਨੂੰ ਬੰਦ ਕਰਾਓ ਟੀਵੀ ਚੈਨਲਾਂ ਨੂੰ। ਕਦੀ ਨਹੀਂ ਬੋਲਦੇ ਉਹਦੇ ਖਿਲਾਫ। ਗੁਰਬਾਣੀ ਦੇ ਖਿਲਾਫ ਕਿਉਂ ਬੋਲਦੇ ਨੇ? ਇਸ ਕਰਕੇ ਕਿ ਸਿੱਖਾਂ ਦਾ ਗੁਰੂ ਕੀ ਬਾਣੀ ਤੇ ਨਿਸ਼ਚਾ ਉੱਠ ਜਾਵੇ, ਅੰਮ੍ਰਿਤ ਛਕਣਾ ਛੱਡ ਦੇਣ, ਕਿਰਪਾਨਾਂ ਪਾਣੀਆਂ ਛੱਡ ਦੇਣ, ਦਾੜ੍ਹੀ ਕੇਸਾਂ ਨੂੰ ਤਿਆਗ ਦੇਣ, ਸਿੱਖੀ ਖਤਮ ਹੋ ਜਾਵੇ। ਪਰ ਇਹ ਸੁਪਨੇ ਲੈਣੇ ਛੱਡ ਦੇਣ। ਅਬਦਾਲੀ ਵੀ ਖਾਲਸੇ ਨੂੰ ਖਤਮ ਕਰਨ ਆਇਆ ਸੀ, ਆਪ ਖਤਮ ਹੋ ਗਿਆ। ਮੀਰ ਮੰਨੂ ਆਇਆ ਸੀ, ਨਹੀਂ ਰਿਹਾ। ਲਖਪਤ ਰਾਏ ਕਹਿੰਦਾ ਸੀ, ਇੱਕ ਖੱਤਰੀ ਨੇ ਧਰਮ ਚਲਾਇਆ, ਮੈਂ ਖੱਤਰੀ ਇਸ ਧਰਮ ਨੂੰ ਖਤਮ ਕਰਾਂਗਾ। ਲੱਖੂ ਪਾਪੀ ਵੀ ਨਹੀਂ ਰਿਹਾ, ਇਹ ਵੀ ਕੋਈ ਨਹੀਂ ਰਹਿਣੇ। ਪਰ ਖਾਲਸਾ ਜੀ, ਮੇਰੀ ਇੱਕ ਬੇਨਤੀ ਹੈ, ਗਿਲਾ ਆਪਣਿਆਂ ਨਾਲ ਹੈ। ਉਹ ਕਹਿੰਦਾ, "ਗਿਲਾ ਮੌਤ ਸੇ ਨਹੀਂ, ਹਮੇਂ ਅਪਣੋਂ ਨੇ ਮਾਰਾ।" ਬਗਾਨੇ ਮਾਰਦੇ ਨੇ, ਕੋਈ ਗੱਲ ਨਹੀਂ, ਜਦੋਂ ਆਪਣੇ ਮਾਰਨ ਲੱਗ ਜਾਣ। ਕੁਰਾਨ ਸ਼ਰੀਫ ਦੇ ਵਿੱਚ ਗੱਲ, ਸੂਰਤ ਅਲ ਬਕਰਾ ਕੁਰਾਨ ਦੀ ਪਹਿਲੀ ਸੂਰਤ ਹੈ। ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੀਏ ਤੇ ਜਪਜੀ ਸਾਹਿਬ ਪਹਿਲਾਂ। ਕੁਰਾਨ ਦੀ ਜਿਹੜੀ ਪਹਿਲੀ ਸੂਰਤ ਹੈ, ਉਹਦੇ 'ਚ ਗੱਲ ਲਿਖੀ ਹੈ। ਉਹ ਕਹਿੰਦੇ, ਆਹ ਜਿਹੜੀ ਕਿਤਾਬ ਹੈ, ਇਹ ਖੁਦਾ ਦੀ ਕਿਤਾਬ ਹੈ, ਅੱਲਾ ਦੀ ਕਿਤਾਬ ਹੈ। ਐ ਇਨਸਾਨ, ਤੂੰ ਇਹਨੂੰ ਸਮਝ, ਇਹਨੂੰ ਵਿਚਾਰ, ਇਹਦੇ ਅਨੁਸਾਰ ਅਮਲ ਕਰ, ਤੇਰਾ ਭਲਾ ਹੋਵੇਗਾ। ਇਹ ਖੁਦਾ ਦਾ ਗਿਆਨ ਹੈ, ਇਹ ਪ੍ਰਮਾਤਮਾ ਦਾ ਗਿਆਨ ਹੈ। ਕਹਿੰਦੇ, ਪਰ ਜਿਨ੍ਹਾਂ ਬੰਦਿਆਂ ਦੀ ਅਕਲ ਤੇ ਖੁਦਾ ਨੇ ਮੋਹਰ ਲਾ ਦਿੱਤੀ ਹੈ, ਸੀਲ ਕਰ ਦਿੱਤੀ ਹੈ, ਜਿਨ੍ਹਾਂ ਦੇ ਕੰਨਾਂ ਤੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ, ਉਹ ਨਾਸਤਕ ਲੋਕ ਇਸ ਕਿਤਾਬ ਨੂੰ ਨਹੀਂ ਮੰਨਣਗੇ। ਦੂਜੇ ਕਿਸਮ ਦੇ ਬੰਦੇ, ਨਾਸਤਕ ਲੋਕ ਇਸ ਕਿਤਾਬ ਨੂੰ ਨਹੀਂ ਮੰਨਣਗੇ, ਇਹਦਾ ਵਿਰੋਧ ਕਰਨਗੇ। ਉਹਨੇ ਆਖਿਆ, ਸੁਣ ਲਓ ਐ ਮੋਮਨੋ, ਤੀਜੀ ਕਿਸਮ ਦੇ ਬੰਦੇ ਵੀ ਹੋਣਗੇ ਜਿਹੜੇ ਤੁਹਾਨੂੰ ਆਖਣਗੇ ਕਿ ਅਸੀਂ ਇਸ ਕਿਤਾਬ ਨੂੰ ਮੰਨਦੇ ਹਾਂ। ਸੂਰਤ ਅਲ ਬਕਰਾ ਦੀ ਤੀਜਾ ਪੈਰਾ ਹੈ।